ਕੁੜੇ ਮਨਦੀਪ, ਕੁੜੇ ਜੱਸੀ, ਲੈ ਕੁੜੇ ਦੋਨੇ ਨਹੀਂ ਸੁਣਦੀਆਂ, ਪਤਾ ਨਹੀਂ ਕਿੱਧਰ ਗਈਆਂ।
ਕੀ ਹੈ ਮੰਮੀ?
ਗੱਲ ਕਿਉਂ ਨੀ ਸੁਣਦੀਆਂ ਭਾਈ ਤੁਸੀਂ ਦੋਨੇ?
ਮੈਂ ਰਸੋਈ 'ਚ ਸੀ ਮੰਮੀ, ਸੁਣਿਆ ਨਹੀਂਗਾ ਮੈਨੂੰ।
ਲੈ ਮੈਨੂੰ ਖੁੱਲੇ ਪੈਸੇ ਦੇ, ਮੈਂ ਤੇਰੇ ਅਮ, ਪਿੰਡ 'ਚ ਕਿਸੇ ਦੇ ਖੰਡ ਪਾਠ ਦੇ ਭੋਗ ਤੇ ਜਾਣਾਗਾ।
ਖੁੱਲੇ ਪੈਸੇ ਤਾਂ ਮੈਂ ਦੇ ਦਿੰਦੀ ਆ ਉਹਨੂੰ।
ਨਾ ਤੂੰ ਨਹੀਂ ਜਾਣਾ ਮੇਰੇ ਨਾਲ?
ਨਾ ਮੰਮੀ, ਮੈਂ ਹੀ ਨਹੀਂ ਜਾਣਾ, ਤੂੰ ਜੱਸੀ ਨੂੰ ਲੈ ਜਾ।
ਉਹ ਤਾਂ ਕਹਿੰਦੀ ਮੈਂ ਜਾਂਦੀ ਨਹੀਂ।
ਫਿਰ ਜਦੋਂ ਉਹ ਨਹੀਂ ਜਾਂਦੀ ਫਿਰ ਮੈਂ ਵੀ ਕੀ ਕਰਨਾ?
ਆਹੋ, ਤੁਹਾਡੀ ਤੇ ਦੋਨਾਂ ਦੀ ਰਾਏ ਆ ਭਾਈ, ਤੁਸੀਂ ਕਾਹਨੂੰ ਜਾਣਾਗਾ? ਲੈ ਭਾਈ ਖੁੱਲੇ ਪੈਸੇ ਦੇ ਦੇ ਤੇ ਮੈਂ ਜਾਵਾਂ। ਤੁਸੀਂ ਤਾਂ ਕੰਮ ਦਾ ਡੱਕਾ ਤੋੜਦੀਆਂ ਨਹੀਂ, ਪਤਾ ਨਹੀਂ ਕੀ ਕੁਛ ਕਰਦੀਆਂ ਫਿਰਦੀਆਂ ਰਹਿੰਦੀਆਂ ਅੰਦਰ, ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ।
ਖੁੱਲੇ ਪੈਸੇ ਤਾਂ ਮੰਮੀ ਮੈਂ ਦੇ ਦਿੰਦੀ ਆ, ਮੈਂ ਨਾ ਸਵੇਰ ਦੀ ਕੰਮ ਕਰੀ ਜਾਂਦੀ ਆ। ਉਹ ਦੇਖ ਲੈ ਜੱਸੀ ਟੌਰ ਨਾਲ ਸੁੱਤੀ ਪਈ ਆ, ਤੁਸੀਂ ਉਹਨੂੰ ਤਾਂ ਕਹਿੰਦੇ ਨਹੀਂ ਹੈਗੇ ਗੇ।
ਮੈਨੂੰ ਮੇਰੇ ਵੱਲੋਂ ਤਾਂ ਤੁਸੀਂ ਦੋਨੇ ਇੱਕੋ ਜਿਹੀਆਂ, ਮੇਰੇ ਤਾਂ ਆਖੇ ਕੋਈ ਨਹੀਂ ਲੱਗਦੀ।
ਲੈ ਦੇਖ ਲੈ ਮੰਮੀ, ਮੈਂ ਤੇਰੇ ਆਖੇ ਕਿਉਂ ਨਹੀਂ ਲੱਗਦੀ? ਮੈਂ ਹਰ ਵਕਤ ਤੇਰੇ ਕਹਿਣੇ ਚਾਂਗੀ, ਗੱਲ ਤਾਂ ਤੇਰੀ ਉਹ ਨਹੀਂ ਮੰਨਦੀ ਹੈਗੀ ਗੀ।
ਹੁਣ ਭਾਈ ਤੁਸੀਂ ਕੀ ਚਾਹੁੰਦੇ ਹੋ, ਮੈਨੂੰ ਦੱਸ ਦਿਓ।
ਮੈਂ ਤਾਂ ਕੀ ਐਂ ਕਹਿੰਦੀ ਸੀਗੀ ਵੀ ਮੈਂ ਕਿਹਾ ਤੂੰ ਜੱਸੀ ਨੂੰ ਕਹਦੇ ਮਾੜਾ ਮੋਟਾ ਕੰਮ ਕਰਵਾ ਦੂੰ ਮੇਰੇ ਨਾਲ।
ਆ ਭਾਈ ਜਦੋਂ ਕਿਤੇ ਜਾਣਾ ਹੁੰਦਾ ਨਾ, ਤੁਹਾਡਾ ਤਾਂ ਆਹੀ ਕੰਜਰ ਕਲੇਸ਼ ਹੁੰਦਾ, ਮੇਰੇ ਤੋਂ ਨਹੀਂ ਕਿਸੇ ਨਾਲ ਲੜਿਆ ਜਾਂਦਾਗਾ।
ਮੈਂ ਮੰਮੀ ਲੜਨ ਨੂੰ ਨਹੀਂ ਕਹਿੰਦੀ, ਮੈਂ ਤਾਂ ਇਹ ਕਹਿੰਦੀ ਆ ਮੈਂ ਤੂੰ ਜੱਸੀ ਨੂੰ ਮਾੜਾ ਜਿਹਾ ਸਮਝਾ ਤਾਂ ਸਕਦੀ ਹੈਗੀ ਵੀ ਤੂੰ ਪਈ ਆ, ਮਾੜਾ ਮੋਟਾ ਕੰਮ ਕਰਵਾ ਦੇ।
ਆ ਭਾਈ ਤੁਹਾਡੇ ਮੂਹਰੇ ਬੰਨੇ ਹੱਥ, ਮੇਰੇ ਤੋਂ ਨਹੀਂ ਤੁਹਾਡੇ ਨਾਲ ਲੜਿਆ ਜਾਂਦਾਗਾ। ਜਦੋਂ ਮੈਂ ਕਿਤੇ ਜਾਣਾ ਹੁੰਦਾ, ਤੁਹਾਡਾ ਇਹੀ ਕੰਜਰ ਕਲੇਸ਼ ਹੁੰਦਾ, ਮੇਰਾ ਮੂਡ ਆਫ ਕਰਕੇ ਤੋਰ ਦਿੰਗੋ ਤੁਸੀਂ।
ਹਾਂ, ਉਹ ਤੂੰ ਉਹਦੇ ਬਾਰੇ ਤਾਂ ਹਾਂ ਹੀ ਕਹਿ ਦਿੰਦੀ ਆ, ਜੇ ਕਿਤੇ ਮੈਂ ਪਈ ਹੁੰਦੀ ਉਹਦੀ ਦੇਖੀ ਕਿਵੇਂ ਬੋਲਦੀ ਸੀ ਮੇਰੇ ਮੂਹਰੇ, ਉਹਦੀ ਸੱਸ ਨੂੰ ਲੜਨ ਲੱਗ ਜਾਂਦੀ ਆ। ਹੁਣ ਇੱਕ ਮੈਂ ਹੀ ਆ ਜਿਹੜੀ ਚੁੱਪ ਕਰਕੇ ਕੰਮ ਕਰੀ ਜਾਂਦੀ ਆ।
ਉਹ ਭਾਈ ਤੂੰ ਮੇਰੇ ਮਾੜਾ ਮੋਟਾ ਆਖੇ ਲੱਗ ਜਾਂਦੀ ਆ, ਉਹ ਲੱਗਦੀ ਨਹੀਂ। ਮੈਂ ਕੀ ਕਵਾਂ, ਉਹ ਤਾਂ ਮੁੰਡੇ ਨੂੰ ਵੀ ਮਗਰ ਲਾ ਰੱਖਿਆ ਉਹਨੇ ਤਾਂ।
ਫਿਰ ਤੂੰ ਉਹਨੂੰ ਬਾਈ ਨੂੰ ਤਾਂ ਸਮਝਾ ਸਕਦੀ ਹੈਗੀ ਮਾੜਾ ਮੋਟਾ, ਉਹੀ ਸਮਝਾ ਦੂਗਾ ਉਹਨੂੰ, ਇੰਨਾ ਵੀ ਨਹੀਂ ਚਾਹੀਦਾ ਹੁੰਦਾ ਉਹਨੂੰ।
ਉਹ ਮੇਰੇ ਵੀ ਗੱਲ ਨੂੰ ਆਉਂਦਾ ਜਦੋਂ ਮੈਂ ਉਹਦੇ ਬਾਰੇ ਕਹਿਣੀ ਆਗੀ। ਉਹ ਤਾਂ ਬੇਸ਼ਰਮ ਹੋ ਗਈ ਆ। ਜੇ ਤੂੰ ਵੀ ਹੋਣਾ ਤਾਂ ਭਾਈ ਦੱਸ ਦੇ ਹੁਣ ਮੈਨੂੰ।
ਉਹੀ ਤਾਂ ਗੱਲ ਆ, ਫਿਰ ਉਹੀ ਬਾਈ ਉਹਦੀ ਸੁਣਦਾ ਨਾ ਤਾਂ ਕਰਕੇ ਹੈਗਾ, ਮੇਰੀ ਕੋਈ ਸੁਣਦਾ ਨਹੀਂ ਹੈਗਾ ਗਾ।
ਉਹ ਸੁਣਦਾ ਕਿਉਂ ਨਹੀਂ ਭਾਈ? ਤੂੰ ਆਪਦੇ ਵਾਲੇ ਨੂੰ ਮਗਰ ਲਾ ਲਿਆ ਕਰ। ਉਹ ਹੋਰ ਭਾਈ ਤੁਸੀਂ ਕਰ ਵੀ ਕੀ ਸਕਦੇ ਹੋ, ਮਗਰ ਹੀ ਲਾਉਣਾ ਜਾਣਦੇ ਹੋ, ਮਗਰ ਲਾਈ ਬੈਠੀਆਂ ਹੋਊਗੀਆਂ। ਸਾਨੂੰ ਤਾਂ ਤੁਸੀਂ ਤਿੰਨਾਂ ਮਾਂ ਪੁੱਤਾਂ ਨੂੰ ਘਰੋਂ ਕੱਢਣੇ ਕਰ ਰੱਖਿਆਗਾ।
ਲੈ ਮੰਮੀ, ਮੈਂ ਕੀ ਮੰਗ ਰਾ ਲਿਆ? ਤੂੰ ਮੇਰੀ ਗੱਲ ਸੁਣ, ਜਿੱਦੇ ਦੀ ਮੈਂ ਆਈ ਆ ਕਦੇ ਆਪਣੇ ਘਰ 'ਚ ਲੜਾਈ ਹੋਈ ਸੀ? ਸਮਾਂ ਜਦੋਂ ਜੱਸੀ ਆਈ ਆ ਨਾ, ਘਰ ਮੁੱਦਾ ਕਰ ਰੱਖਿਆ, ਸਾਰਾ ਦਿਨ ਲੜਾਈ ਹੋਈ ਨਹੀਂ ਜਾਂਦੀ ਆਪਣੇ ਘਰੋਂ।
ਆ ਭਾਈ ਮੈਂ ਤੁਹਾਡੇ ਮੂਹਰੇ ਹੱਥ ਬੰਨੇ, ਲਿਆ ਦੇ ਦੇ ਮੈਨੂੰ ਜੇ ਪੈ- ਪੈਸੇ ਦਿੰਨੀ ਆ ਚਾਰ ਤਾਂ ਮੈਂ ਜਾਇਆ ਮੈਂ, ਇੰਨੇ ਨੂੰ ਭੋਗ ਪੈ ਜੂ ਅਗਲਿਆਂ ਦੇ।
ਦੇ ਦਿੰਨੀ ਆ।
ਬੰਨ ਕੇ ਬਹਾਲਿਆ ਤੂੰ ਤਾਂ ਮੈਨੂੰ ਇੱਥੇ।
ਹੈ ਮੰਮੀ ਤਾਂ ਹੁਣ ਚਲੀ ਗਈ। ਐਂ ਕਰਦੀ ਆ, ਇਹਨੂੰ ਕਹਿੰਦੀ ਆ ਮਹਾਰਾਣੀ ਨੂੰ ਬਣਾ ਘੁੱਟ ਚਾਹ, ਮੇਰਾ ਵੀ ਗਲਾ ਜਿਹਾ ਖਰਾਬ ਹੋਇਆ ਪਿਆ। ਧੁੱਪੇ ਬੈਠ ਕੇ ਦਸ ਮਿੰਟ ਨਾਲੇ ਕਰਦੀ ਆ ਆਰਾਮ ਤੇ ਨਾਲੇ ਪੀਨੀ ਆ ਚਾਹ। ਪਤਾ ਨਹੀਂ ਮਹਾਰਾਣੀ ਮਨਦੀਪ ਦੀਦੀ, ਦੀਦੀ।
ਕੀ ਹੋ ਗਿਆ ਤੈਨੂੰ? ਕੀ ਆ?
ਕੀ ਕਰੀ ਜਾਂਦੇ? ਮੈਂ ਤੁਹਾਨੂੰ ਬਾਜਾਂ ਮਾਰੀ ਜਾਂਦੀ ਆ।
ਤੈਨੂੰ ਕੀ ਪਤਾ ਨਹੀਂ, ਜੇ ਅੰਦਰ ਆ ਤਾਂ ਮੈਂ ਕੰਮ ਹੀ ਕਰੂੰਗੀ, ਹੋਰ ਕੀ ਕਰਦੀ ਆ?
ਮੈਨੂੰ ਤਾਂ ਕਿਤੇ ਦਿਖੀ ਨਹੀਂ, ਕੰਮ ਕਰਦੀ ਦਿੰਦੀ ਨਹੀਂ ਸੀਗੀ। ਮੈਂ ਤਾਂ ਐ ਕਹਿੰਦੀ ਸੀ ਘੁੱਟ ਚਾਹ ਬਣਾ ਦੇ।
ਕਿਉਂ, ਤੇਰੇ ਹੱਥ ਨਹੀਂ ਹੈਗੇ ਚਾਹ ਬਣਾਉਣ ਨੂੰ?
ਉਹ ਮੇਰੇ ਹੱਥ ਤਾਂ ਹੈਗੇ ਆ, ਤੈਨੂੰ ਪਤਾ ਵੀ ਮੈਨੂੰ ਖੰਘ ਇੰਨੀ ਹੋਈ ਪਈ ਹੈਗੀ, ਬਿਮਾਰ ਹੋਈ ਪਈ ਆ। ਜੇ ਬਣਾ ਦੇਂਗੀ ਘੁੱਟ ਫੇਰ ਕਿਹੜਾ ਤੂੰ ਲਿੱਸੀ ਹੁੰਨੀ ਆ।
ਫਿਰ ਖਾਂਗੀ ਹੋਈ ਆ, ਹੱਥ ਤਾਂ ਹੀ ਦੁਖਦੇ ਚਾਹ ਕਰਨ ਨੂੰ।
ਨਾਲੇ ਦੀਦੀ ਮੂੰਹ ਸੰਭਾਲ ਕੇ ਬੋਲ, ਤੂੰ ਬੋਲਦੀ ਕਿਵੇਂ ਆਗੀ ਮੈਨੂੰ?
ਨਾ ਤੂੰ ਤਾਂ ਬਾਲਾ ਮਿੱਠਾ ਬੋਲਦੀ ਆ, ਤੈਨੂੰ ਸ਼ਰਮ ਨਹੀਂ ਆਉਂਦੀ? ਆਪ ਤੋਂ ਵੱਡੀ ਨੂੰ ਹੁਕਮ ਲਾਉਣੀ ਹੈਗੀ ਤੂੰ। ਤੂੰ ਚਾਹ ਵੀ ਨਹੀਂ ਕਰਨ ਜੋਗਰੀ, ਹੁਣ ਕੰਮ ਤਾਂ ਨਹੀਂ ਕਰਨਾ।
ਆਹੋ, ਮੈਂ ਤਾਂ ਕੰਮ ਆਪ ਹੀ ਨਹੀਂ ਕਰਦੀ, ਤੂੰ ਹੀ ਕਰਦੀ ਹੈਗੀ ਸਾਰੇ ਕੰਮ। ਤੂੰ ਤਾਂ ਮੈਨੂੰ ਉਹੀ ਬਦਨਾਮ ਕਰ ਰੱਖਿਆ, ਮੰਮੀ ਕੋਲੇ ਤਾਂ ਕਹਿ ਦਿੰਨੀ ਆ ਕਿ ਇਹ ਕੋਈ ਕੰਮ ਨਹੀਂ ਕਰਦੀ ਹੈਗੀ। ਮੈਨੂੰ ਮੇਰੀ ਗੱਲ ਸੁਣ ਲੈ, ਠੀਕ ਹੈ ਨਾ? ਮੰਮੀ ਕੋਲੇ ਉਂਗਲਾਂ ਜਿਹੀਆਂ ਘੱਟ ਹੀ ਲਾਇਆ ਕਰ ਤੂੰ ਮੇਰੇ ਖਿਲਾਫ।
ਉਂਗਲਾਂ ਲਾਵਾਂ ਨਾ ਫਿਰ ਕੰਮ ਕਰਿਆ ਵੀ ਕੀ ਆ? ਦੱਸ ਵੀ ਕਿਹੜਾ ਕੰਮ ਕਰਿਆ ਤੈਂ ਹੁਣ?
ਉਹ ਬਸ ਬਸ, ਤੂੰ ਕਿੰਨਾ ਕਮਾਈਆਂ ਕਰਦੇ ਕਰਦੀ ਹੈਗੀ ਆ, ਲਾ ਕੇ ਤੜਕੇ ਤਿਆਰ ਵਿਆਰ ਹੋ ਕੇ ਸੋਹਣੇ ਸੋਹਣੇ ਸੂਟ ਪਾ ਕੇ ਤੇ ਤਿਆਰ ਹੋ ਕੇ ਬਹਿ ਜਾਂਦੀ ਆ। ਪਤਾ ਹੀ ਆ ਤੂੰ ਕਿੰਨਾ ਕੁ ਕੰਮ ਕਰਦੀ ਆ, ਮੈਂ ਵੀ ਓਨਾ ਹੀ ਕੰਮ ਕਰਦੀ ਆ, ਠੀਕ ਹੈ ਨਾ, ਬਰਾਬਰ ਦਾ।
ਕੰਮ ਕਰਕੇ ਤਿਆਰ ਹੋਈ ਆ, ਤੇਰੇ ਵਾਂਗੂ ਨੀ ਵੀ ਵਿਹਲੀ ਤਿਆਰ ਹੋ ਕੇ ਬਹਿ ਜੂੰਗੀ। ਸ਼ਰਮ ਨਹੀਂ ਮੰਨਦੀ ਬੋਲਦੀ।
ਜੇ ਤੂੰ ਬੁਲਾਉਣੀ ਆ ਤਾਂ ਬੋਲਦੀ ਆ, ਘੁੱਟ ਚਾਹ ਨੂੰ ਕੀ ਕਹਤਾ, ਉਹੀ ਪਿੱਛੂ ਪੈ ਗਏ, ਲੜਨ ਬਹਿ ਗਈ ਹੈਗੀ।
ਪਿੱਛੂ ਪੈ ਨਾ ਫਿਰ ਮੈਂ ਕੰਮ ਕਰਾਂਗਾ ਤੇਰਾ, ਉਹੀ ਗੱਲ ਚਾਹਾਂ ਕਰ ਕਰ ਦੇਵਾਂ ਤੈਨੂੰ।
ਆਹ ਦੇਖ ਲਾ ਕੱਪੜੇ ਦੇਖ ਲਾ, ਉਵੇਂ ਹੀ ਪਏ ਨੇਗੇ, ਇਹ ਤਾਂ ਧੋਤੇ ਨਹੀਂ ਹੈਗੇ। ਫੇਰ ਮਾਂ ਨੂੰ ਕਹਿ ਦੀ, ਹਾਂ ਇਹਨੇ ਤਾਂ ਕੱਪੜੇ ਨਹੀਂ ਧੋਤੇ, ਬਾਰੀ ਹਾਲੇ ਕਿ ਤੇਰੀ ਆ ਕੱਪੜੇ ਧੋਣ ਦੀ।
ਤੇ ਤੇਰੇ ਤੇਰੇ ਕੀ ਫਿਰ ਹੱਥਾਂ ਤੇ ਮਹਿੰਦੀ ਲੱਗੀ ਹੈਗੀ?
ਮੇਰੇ ਤਾਂ ਬਾਈ ਲੱਗੀ ਆ, ਠੀਕ ਆ, ਮੇਥੋਂ ਨਹੀਂ ਧੋਤੇ ਜਾਂਦੇ।
ਲੱਗੀ ਆ ਮਹਿੰਦੀ।
ਆਪਦੇ ਆਪ ਹੀ ਧੋ ਲਾ ਜਦੋਂ ਤੇਰੀ ਬਾਰੀ ਆ ਗਈ।
ਫਿਰ ਫਿਰ ਮੈਂ ਧੋ ਲੂੰਗੀ, ਫਿਰ ਤੈਨੂੰ ਕਹਿਣ ਦੀ ਕੀ ਲੋੜ ਆ? ਹੁਣ ਮੈਂ ਨਹੀਂ ਬੈਠਣਾ ਦੋ ਮਿੰਟ ਧੁੱਪੇ, ਕਦੋਂ ਦੀ ਲੱਗੀ ਪਈ ਆ ਮੈਂ।
ਨੀ ਭੈਣੇ ਬਹਿ ਜਾ, ਬਹਿ ਜਾ, ਠੀਕ ਆ ਨਾ? ਮੈਂ ਤਾਂ ਘੁੱਟ ਚਾਹ ਪੀਣੀ ਸੀ, ਉਹਦੇ ਤੇ ਤੂੰ ਤੂੰ ਦੰਦ ਮਾਰਨ ਲੱਗੀ। ਮੈਂ ਤਾਂ ਆਪਦੀ ਆਪ ਬਣਾ ਕੇ ਪੀ ਲੂੰਗੀ।
ਫਿਰ ਪੀ ਲਾ, ਮੈਂ ਕਿ ਤੈਨੂੰ ਰੋਕਿਆ ਕਰਨਾ? ਮੈਨੂੰ ਦੇ ਦੀ ਘੁੱਟ।
ਮੈਂ ਨਹੀਂ ਦਿੰਦੀ ਦੂੰਦੀ, ਬਾਹਲੀ ਸਿਆਣੀ ਆਈ ਆ।
ਕਿਉਂ ਆਹ ਇਹ ਬੋਲਦੀ ਆ ਹੁਣ ਆਪਦੇ ਬਾਰੇ? ਹੁਣ ਪਤਾ ਲੱਗਦਾ ਨਾ ਕਿੰਨੀ ਔਖੀ ਆ ਚਾਹ ਕਰਨੀ।
ਉਹ ਨਹੀਂ ਪਤਾ ਹੀ ਆ ਕਿੰਨੀ ਕੁ ਔਖੀ ਹੈਗੀ। ਮੇਰੀ ਗੱਲ ਸੁਣ ਲੈ ਨਾ, ਤੂੰ ਨਾਲੇ ਨਾ ਮਾਂ ਨੂੰ ਨਾ ਮੇਰੇ ਖਿਲਾਫ ਬਾਹਲਾ ਨਾ ਭੜਕਾਇਆ ਕਰ। ਤੈਨੂੰ ਕੀ ਲੱਗਦਾ ਵੀ ਮਾਂ ਤੇਰੇ ਮਗਰ ਲੱਗ ਜੂਗੀ? ਹੁਣ ਤੱਕ ਨਾ ਤੇਰੀ ਚੌਧਰ ਚੱਲੀ ਆ, ਪਰ ਹੁਣ ਨਹੀਂ ਮੈਂ ਚੱਲਣ ਦਿੰਦੀ ਆਪਦੀ ਤੇਰੀ ਚੌਧਰ।
ਚੌਧਰ ਨਾ ਤਾਂ ਮੈਨੂੰ ਚਲਾਉਣੀ ਆਵੇ ਨਾ ਮੈਂ ਚਲਾਵਾਂ, ਮੈਂ ਤਾਂ ਕੰਮ ਪਿੱਛੇ ਕਿਹਾ ਸੀ, ਫਿਰ ਕੰਮ ਕਰ ਲਿਆ ਕਰ, ਮੈਨੂੰ ਕੀ ਲੋੜ ਆ ਮੰਮੀ ਨੂੰ ਕੁਛ ਕਹਿਣ ਦੀ ਫਿਰ?
ਨਾ ਊਂ ਤਾਂ ਤੂੰ ਆਪਦੇ ਆਪ ਨੂੰ ਐਂ ਕਹਾਉਣੀ ਆ ਵੀ ਮੈਂ ਵੱਡੀ ਆਗੀ ਹੈ, ਮਾਂ ਨੂੰ ਤਾਂ ਮਿੰਟ 'ਚ ਹੀ ਜਵਾਬ ਦੇਤਾ ਆ ਕਿ ਮੈਂ ਤਾਂ ਜਾਂਦੀ ਨਹੀਂ ਭੋਗ ਤੇ ਫਿਰ।
ਨਾ ਅੱਸਿਆ ਤੂੰ ਸਾਡੀਆਂ ਗੱਲਾਂ ਸੁਣ ਰਹੀ ਸੀ ਕੰਨ ਲਾ ਕੇ, ਉਹੀ ਕੰਮ 'ਚ ਧਿਆਨ ਦਿਆ ਕਰ।
ਨਾਲੇ ਮੈਨੂੰ ਕੀ ਲੋੜ ਆ ਕੰਮ ਕਰਨ ਦੀ, ਤੂੰ ਹੈਗੀ ਤਾਂ ਹੈਗੀ ਆ ਕੰਮ ਕਰਨ ਵਾਸਤੇ।
ਕਿਉਂ, ਮੇਰੇ ਕੀ ਚਾਰ ਢਿੱਡ ਲੱਗੇ ਨੇ ਵੀ ਕੰਮ ਮੈਂ ਹੀ ਕਰਨਾਗਾ? ਮੇਰੇ ਨਾਲ ਵੱਧ ਤਾਂ ਤੂੰ ਖਾਨੀ ਹੈਗੀ। ਰੋਟੀ ਨਹੀਂ ਬਣ ਦਿੰਦੀ, ਪਹਿਲੀ ਰੋਟੀ ਤੇਰੀ ਹੁੰਦੀ ਹੈਗੀ। ਚਾਹ ਨਹੀਂ ਬਣਾਉਣ ਦਿੰਦੀ, ਪਹਿਲੀ ਕੱਪ ਚੱਕ ਲੈਂਦੀ ਹੈ ਚਾਹ ਪਾਉਣ ਨੂੰ। ਜੇ ਮੈਂ ਖਾਣ ਨੂੰ ਜੀ ਕਰਦਾ ਉਹਦਾ ਕੰਮ ਵੀ ਕਰ ਲਿਆ ਕਰ, ਤੇਰੇ ਪਿਓ ਦੀ ਨੌਕਰਾਣੀ ਨਹੀਂ ਰੱਖੀ ਹੋਈ ਮੈਂ।
ਓ ਹੈਲੋ, ਮੂੰਹ ਸੰਭਾਲ ਕੇ ਬੋਲ, ਮੇਰੇ ਮਾਂ ਪਿਓ ਤੇ ਨਾ ਜਾਈਂ, ਠੀਕ ਆ ਨਾ? ਜਿਹੜੀ ਕੋਈ ਲੜਾਈ ਆ ਆਪਣੇ 'ਚ ਲੜ, ਵੱਡੀ ਆਈ ਆ ਮੇਰੇ ਪਿਓ ਤੇ ਜਾਣ ਵਾਲੀ।
ਪਿਓ ਤੇ ਜਾਵਾਂ ਨਾ ਫਿਰ ਤੇਰੀ ਮਾਂ ਨੇ ਆਹੀ ਮੱਤ ਦਿੱਤੀ ਆ ਵੀ ਆਪਦੀ ਜਠਾਣੀ ਨੂੰ ਐ ਬੋਲੀ।
ਨੀ ਤੇਰੀ ਮਾਂ ਨੇ ਕਿਹੜੀ ਮੱਤ ਦਿੱਤੀ ਆ ਹੈ ਜਿਹੜੀ ਤੂੰ ਵਰਤੀ ਜਾਨੀ ਆ?
ਬੋਲ ਨਹੀਂ ਆਉਂਦਾ।
ਉਂਗਲਾਂ ਲਾਉਣ ਤੇ ਲੱਗੀ ਹੋਈ ਆ ਤੂੰ ਤਾਂ। ਬੋਲਦੀ ਦੇਖ ਕਿਵੇਂ ਆ, ਐਡੀ ਲੁਤਰੋ ਲੱਗ ਰਹੀ ਆ।
ਉਂਗਲਾਂ ਤਾਂ ਬਈ ਐਂ ਲੱਗਣਗੇ, ਜਿਹੜੀ ਕੰਮ ਕਰੂ ਉਹ ਉਂਗਲਾਂ ਵੀ ਲਾਊ ਫਿਰ।
ਹਾਂ
ਨਾ ਉਂਗਲ ਲਾਉਣ ਦਾ ਮੌਕਾ ਦਿਆ ਕਰ ਮੈਨੂੰ, ਕੰਮ ਕਰ ਲਿਆ ਕਰ ਆਪਦੇ ਹਿੱਸੇ ਦਾ। ਤੜਕੀ ਪੈ ਜਾਂਦੀ ਆ ਸਿਰ ਬੰਨ ਕੇ ਲਾ ਕੇ ਬਹਾਨਾ ਸਿਰ ਦਾ।
ਨਹੀਂ ਜੇ ਦੁੱਖ ਦਾ ਤਾਂ ਪੈਣੀ ਆ, ਤੇਰੇ ਵਾਂਗੂ ਨਹੀਂ ਹੈਗੀ, ਉਹੀ ਬਹਾਨੇ ਮਾਰਦੀ ਰਹਿਣੀ ਹੈਗੀ। ਆ ਬੱਸ ਕਰ, ਆ ਮਾਂ ਕਾਹਦਾ ਬਾਗੀ ਮਗਰੀ ਪੈ ਗਈ ਮੇਰੇ ਤਾਂ। ਹੁਣ ਆਏ ਆ, ਜਦੋਂ ਨੂੰ ਮਾਂ ਨੇ ਆਉਣਾ ਉਦੋਂ ਨੂੰ ਮਿੰਟ ਜੀ ਉਹਨੂੰ ਆਉਂਦੀ ਨੂੰ ਭੜਕਾ ਦੂਗੀ, ਮੈਨੂੰ ਆਏਂ ਬੋਲੀ, ਮੈਨੂੰ ਆਰੇ ਆਪਦੇ ਮਾਂ ਮੂਹਰੇ ਆ ਕੇ ਸੱਚੀ ਸਵਿਤਰੀ ਬਣ ਜਾਂਦੀ ਆ। ਨਹੀਂ ਬੱਸ ਰਹਿਣ ਦੇ, ਤੇਰੇ ਨਾਲ ਕਿਹੜਾ ਮੱਥਾ ਮਾਰੇ, ਘੁੱਟ ਚਾਹ ਦੀ ਪੀਣੀ ਸੀ, ਮੂਡ ਖਰਾਬ ਕਰਕੇ ਰੱਖਤਾ ਘੜੀ।
ਹੂੰ, ਦੁਖਦਾ ਕਾਹਨੂੰ ਸਿਰ ਦੁਖਦਾ? ਕਿਹੜਾ ਦੀਂਦਾ ਕਿਸੇ ਨੂੰ ਵੀ ਸਿਰ ਦਾ ਬਹਾਨਾ ਲਾ ਦਿੰਦੀ ਆ। ਸਿਰ ਤੇ ਕੀ ਲਿਖਿਆ ਜਾਂਦਾ ਵੀ ਇਹਦਾ ਦੁਖਦਾ ਗਾ? ਐ ਤਾਂ ਮੈਂ ਵੀ ਬੰਨ ਕੇ ਪੈ ਜਾਂਦੀ ਵੀ ਮੇਰਾ ਸਿਰ ਦੁਖਦਾ ਗਾ। ਆਈ ਹੈ ਜਿਆਦੇ ਢੰਗ ਕਰਾਵੀ, ਬਸ ਢੰਗ ਹੀ ਆਉਂਦਾ, ਇਕੱਲੇ ਕੰਮ ਤਾਂ ਆਉਂਦਾ ਨਹੀਂ ਹੈਗਾ ਗਾ। ਕਿੱਥੇ ਜੀ ਰੋਡੀ ਲੱਗੀ ਹੈਗੀ ਜੈ ਵੱਡੀ, ਵਿਚੋਲੇ ਵੀ ਮਰ ਗਏ, ਇਹ ਜੀ ਭਾਲ ਕੇ ਦਿੱਤੀ ਹੈ ਜਮਾਂ ਕਲੇਸਣ। ਇਹਨੂੰ ਅੱਡ ਹੋਣ ਦਾ ਕਹੂੰਗੀ, ਮੈਂ ਇਕੱਲੀ ਕੀ ਕਰਾਂ ਸਾਧਨ ਕੰਮ ਕਰਨ ਨੂੰ? ਕੱਲਾ ਮੇਰਾ ਤਾਂ ਨਹੀਂ ਬਣਦਾ ਇਸ ਘਰ 'ਚ, ਉਹਦਾ ਵੀ ਬਰੋਬਰ ਦਾ ਹੀ ਬਣਦਾ ਗਾ। ਪਤਾ ਨਹੀਂ ਕਿੱਧਰ ਗਿਆ, ਆ ਗਿਆ। ਚੱਲ।
ਕੀ ਹੋਈ ਜਾਂਦਾ? ਮੈਂ ਉੱਥੋਂ ਸੁਣਦਾ ਤੁਰਿਆ ਆਇਆ, ਕੱਲੀ ਬੁੜਬੁੜ ਕਰੀ ਜਾਨੀ।
ਮੈਂ ਤਾਂ ਤੈਨੂੰ ਐ ਕਹਿੰਦੀ ਆ, ਬਸ ਤੂੰ ਅੱਡ ਹੋ ਜਾ, ਮੈਂ ਨਹੀਂ ਨਾਲ ਰਹਿਣਾ ਵੀਰਪਾ ਉਹਦੇ ਜੱਸੀ ਦੇ।
ਕਿਉਂ ਲੈ ਕਮਾਲ ਕਰਤੀ, ਕਿਉਂ ਅੱਡ ਹੋ ਜਾ?
ਕਿਉਂ, ਤੈਨੂੰ ਪਤਾ ਉਹ ਮੈਨੂੰ ਕਿਵੇਂ ਬੋਲਦੀ ਹੈਗੀ, ਪਾੜ ਪਾੜ ਬੋਲਦੀ, ਮੈਂ ਕੁਛ ਦੇਣਾ ਉਹਦਾ।
ਨਹੀਂ ਯਾਰ, ਰਹਿਣਾ ਤਾਂ ਏਕਾ ਕਰਕੇ ਔਖਾ ਕੱਢ ਤਾਂ ਜਦੋਂ ਮਰਜ਼ੀ ਹੋ ਜਾ, ਸਾਡਾ ਕੋਈ ਭਰਾਵਾਂ 'ਚ ਫਰਕ ਨਹੀਂ। ਜੇ ਮਾੜਾ ਮੋਟਾ ਤੁਹਾਡਾ ਕੰਮ ਧੰਦਿਆਂ ਦਾ ਇਹਦਾ ਕੀ ਹੋਇਆ, ਤੂੰ ਚੁੱਪ ਕਰ ਜਾ ਕਰ, ਤੂੰ ਸਿਆਣਪ ਵਰਤ ਲਾ।
ਮੇਰੀ ਗੱਲ ਸੁਣ, ਜੇ ਮੈਂ ਸਿਆਣਪ ਵਰਤਦੀ ਆ ਫੇਰ ਹੀ ਮੈਂ ਸਵੇਰ ਦੇ ਕੰਮ ਤੇ ਲੱਗੀ ਪਈ ਆ। ਹਜੇ ਮੈਨੂੰ ਆਰਡਰ ਮਾਰਦੀ ਜਿਵੇਂ ਮੈਂ ਨੌਕਰਾਣੀ ਹੁੰਦੀ ਆ ਕਿ ਚਾਹ ਦੀ ਕੁੱਟ ਕਰਕੇ ਲਿਆ। ਕਿਉਂ ਚਾਹ ਕਰਕੇ ਵੀ ਨੀ ਪੀਣ ਜੋਗੀ? ਉਹ ਕੰਮ ਤਾਂ ਨਹੀਂ ਕਰਨਾ।
ਚੱਲ ਫਿਰ ਤੂੰ ਕਹਿੰਦੀ ਤੂੰ ਧਰ ਲਾ, ਇੰਨੀ ਗੱਲ ਹੀ ਹੈਗੀ, ਇੰਨੀ ਕੁ ਗੱਲ ਪਿੱਛੇ ਅੱਡ ਹੋਣਾ ਬਹੁਤ ਵੱਡੀ ਗੱਲ ਹੈਗੀ।
ਮੈਂ ਤਾਂ ਉਹਨੂੰ ਕਿਹਾ ਸੀ, ਮੈਂ ਕਿਹਾ ਤੂੰ ਕਰ ਲੈ ਘੁੱਟ ਨਾਲੇ ਮੈਂ ਪੀ ਲੂੰ। ਪਤਾ ਕਿੰਨਾ ਕੁਛ ਬੋਲੀ ਹੈਗੀ ਮੈਨੂੰ। ਮੈਨੂੰ ਨਹੀਂ ਪਤਾ ਯਾਰ, ਅੱਡ ਹੋ ਜਾ।
ਤੂੰ ਚੁੱਪ ਕਰ ਜਾ ਕਰ, ਇਕੱਠਿਆਂ ਵਰਗੀ ਰੀਸ ਨੀ ਗੀ।
ਆਪਾਂ ਕਿੰਨਾ ਕੁ ਸੋਚੀ ਜਾਵਾਂਗੇ ਇਹ ਗੱਲਾਂ? ਉਹ ਨਿਆਣੀ ਆ, ਉਹ ਨਹੀਂ ਸੋਚ ਸਕਦੀ ਇਹ ਗੱਲਾਂ।
ਫਿਰ ਮੇ ਓਹੋ, ਮੇਰੀ ਗੱਲ ਸੁਣ, ਜਦੋਂ ਸਾਡੇ ਭਰਾਵਾਂ 'ਚ ਨਹੀਂ ਕੋਈ ਫਰਕ ਹੈ, ਤੂੰ ਸਮਝਦਾਰ ਹੈ, ਤੂੰ ਸਮਝਦਾਰੀ ਤੋਂ ਕੰਮ ਲੈ ਲੈ।
ਆਹੋ, ਮੈਂ ਹੀ ਸਮਝਦਾਰੀ ਵਰਤੀ ਜਾਵਾਂ, ਉਹ ਨਾ ਵਰਤੇ ਮਾਂ ਦੀ ਧੀ। ਜਿੱਦੇ ਦੀ ਮੈਂ ਬੇਹੀ ਹੈ ਨਾ, ਪਰਿਵਾਰ ਇੱਕ ਬਣਾ ਕੇ ਹੀ ਰੱਖਿਆ ਹੈਗਾ। ਜਿੱਦੇ ਦੀ ਇਹ ਆਈ ਹੈ, ਇਹ ਨਹੀਂ ਦੋ ਪਰਿਵਾਰ ਬਣਾ ਰੱਖੇ ਨੇ। ਨਾਲੇ ਮੇਰੀ ਗੱਲ ਸੁਣ ਲੈ, ਬਾਈ ਕਾਹਦਾ ਬਾਹਰ ਗਿਆ ਨਾ, ਇਹਦੇ ਵੀ ਕਾਗਜ਼ ਬਣਾ ਕੇ ਤੋਰੋ ਪਰੇ ਬਾਹਰ ਇਹਨੂੰ। ਐਂ ਤਾਂ ਉਹ ਜੋ ਵੀ ਬਾਹਰ ਗਈ ਹੋਈ ਹੈਗੀ।
ਚੱਲ ਜੇ ਤਾਂ ਉਹ ਬਾਹਰ ਸੱਦ ਲਏ ਫਿਰ ਤਾਂ ਠੀਕ ਹੈ, ਨਹੀਂ ਯਾਰ ਮੇਰਾ ਦਿਲ ਨਹੀਂ ਚਾਹੁੰਦਾ ਵੀ ਦੇਖ ਅੱਡ ਹੋ ਜੂ।
ਫੇਰ ਤਾਂ ਅੱਡ ਹੋਣ ਦੀ ਲੋੜ ਹੀ ਨਹੀਂ, ਜੇ ਬਾਹਰ ਟੱਪ ਗਈ ਕਲੇਸ਼ ਆ ਉਹ ਘਰ ਚੋਂ ਮੁੱਕ ਜੂਗਾ। ਇਹੀ ਆ ਕਲੇਸ਼ਾਂ, ਸਾਰਾ ਦਿਨ ਕਲੇਸ਼ ਪਾਈ ਰੱਖਦੀ ਆ ਘਰ 'ਚ।
ਚੱਲ ਹੁਣ ਆਏ ਇੱਕੇਦਮ ਤਾਂ ਆਪਾਂ ਗੱਲਾਂ ਕਰੀ ਜੰਨੇ, ਕੀ ਪਤਾ ਵੀ ਅਗਲਾ ਜਾਣ ਦਾ ਇਰਾਦਾ ਹੈਗਾ ਉਹਦਾ ਜਾਂ ਸੱਦੂ ਜਾਂ ਨਹੀਂ। ਤੂੰ ਬਸ ਜਿਵੇਂ ਪਹਿਲਾਂ ਹੁਣ ਤਾਂ ਹੀ ਪਰਿਵਾਰ ਨੂੰ ਇੱਕ ਰੱਖਿਆ ਹੀ ਰੱਖ, ਕੁਛ ਨਹੀਂ ਹੁੰਦਾ। ਤੂੰ ਹੋਰ ਸਬਰ ਦੀ ਘੁੱਟ ਭਰ ਲੈ, ਐਵੇਂ ਬਾਹਲਾ ਗੁੱਸਾ ਨਹੀਂ ਕਰਦੇ ਹੁੰਦੇ।
ਚੱਲ ਚੰਗਾ, ਤੂੰ ਵੀ ਮਾਂ ਦੇ ਉਹਦੀ ਮੇਰੀ ਕਰਾਏਗਾ ਭਰਜਾਈ ਦੀ।
ਉਹ ਭਰਜਾਈ ਦੀ ਮੇਰ ਨਹੀਂ, ਇਕੱਠਿਆਂ ਦਾ ਕੁਛ ਨਾ ਕੁਛ ਬਣ ਜਾਂਦਾ ਹੁੰਦਾ।
ਫਿਰ ਬਣਨ ਵਾਸਤੇ ਆਪਾਂ ਹੀ ਸੋਚੀ ਜਾਈਏ, ਉਹ ਨਾ ਸੋਚੇ ਕੁਛ। ਬਸ ਉਹੀ ਸਿੱਖ ਕੇ ਆਈ ਆ ਉਹ ਪੇਕਿਆਂ ਤੋਂ ਵੀ ਲੜੋ ਵੱਡਿਆਂ ਨਾਲ।
ਚੱਲ ਕੋਈ ਨਹੀਂ, ਮੈਂ ਮਾਂ ਨੂੰ ਕਹਿ ਦੂੰ, ਨੇ ਉਹਨੂੰ ਸਮਝਾ ਦੂੰ ਪਿਆਰ ਨਾਲ।
ਚੱਲ ਠੀਕ ਆ, ਸਮਝਣਾ ਸਮਝਣਾ ਉਹ ਸਮਝ ਜਾ, ਤੁਹਾਨੂੰ ਬਾਹਰ ਤੋਰ ਤੇ ਜਾ ਹੋ ਜਾ ਅੱਡ। ਚਲ ਮੈਂ ਚਾਹ ਦੀ ਘੁੱਟ ਲਿਆਉਣੀ ਹੈਗੀ ਕਰਕੇ।
ਜਾਣੇ ਮੈਨੂੰ ਪਿਆ ਦੀ ਘੁੱਟ।
ਲੋੜਾ ਆ ਗਿਆ ਲੈ ਕੇ ਅੱਡ ਹੋ ਜਾ। ਭਲਾ ਐਡੀ ਬ- ਪਿੰਡ 'ਚ ਇੱਜ਼ਤ ਹੈਗੀ, ਇਕੱਠੇ ਰਹਿੰਦੇ ਆ, ਦੋਨਾਂ ਭਰਾਵਾਂ 'ਚ ਫਰਕ ਭੋਰਾ ਨਹੀਂ। ਇਹ ਲੈ ਉਹੀ ਤੀਵੀਂ ਵਾਲੀ ਗੱਲ ਫਿਰ। ਕੀ ਯਾਰ ਇਹਨਾਂ ਦਾ।
ਆ ਗਈ।
ਓਹੋ ਭਾਬੀ, ਕਦੋਂ ਦੀ ਬਾਹਰ ਖੜਕਾਈ ਜਾਂਦੀ ਆ ਮੈਂ, ਕੀ ਕਰੀ ਜਾਂਦੀਆਂ ਸੀ?
ਕੁਛ ਨਹੀਂ ਵੀਰਪਾਲ, ਬਸ ਇੱਥੇ ਚਾਹ ਜੀ ਪੀਂਦੇ ਸੀ ਖੜ ਕੇ ਧੁੱਪੇ ਜਾ ਆਈ ਹੈ।
ਭਾਬੀ ਮੈਂ ਤਾਂ ਹੁਣ ਜਾਈ, ਮੈਂ ਤਾਂ ਨਾ ਕਹਿਣੀ ਆ, ਦੋ ਜਾਣੀਆਂ ਤੁਸੀਂ ਘਰੇ, ਚੰਗੀ ਭਲੀ ਨਾ ਘਰੇ ਸਕੂਟਰੀ ਖੜੀ ਆ, ਤੁਹਾਨੂੰ ਤਾਂ ਐ ਵੀ ਨਹੀਂ ਵੀ ਇੱਕ ਜਾਣੀ ਜਾ ਕੇ ਲੈ ਆਈਏ।
ਵੀਰਪਾਲ, ਤੈਨੂੰ ਪਤਾ ਤਾਂ ਹੈਗਾ ਗਾ, ਮੈਨੂੰ ਕਿਹੜਾ ਸਕੂਟਰੀ ਆਉਂਦੀ ਹੈਗੀ, ਹੁਣ ਉਸੇ ਨੂੰ ਆਉਂਦੀ ਆ, ਉਹ ਤਾਂ ਲਿਜਾ ਸਕਦੀ ਹੈਗੀ, ਮੈਨੂੰ ਆਉਂਦੀ ਹੁੰਦੀ ਮੈਂ ਤਾਂ ਤੇਰੇ ਬਿਨ ਕਹੇ ਆ ਜਾ ਕਰਦੀ ਲੈਣ ਤੈਨੂੰ।
ਤੁਸੀਂ ਤਾਂ ਨਾ ਇੱਕ ਦੂਜੀ ਤੇ ਗੱਲਾਂ ਥੋਪੀ ਜਾਇਆ ਕਰੋ। ਸਿੱਖ ਲਾ ਫਿਰ ਤੂੰ ਵੀ ਹੁਣ, ਦੱਸ ਹੁਣ ਇੱਥੇ ਗੋਹਾ ਕੂੜੀ ਸਿੱਟੀ ਜਾਇਆ ਕਰੇਂਗੀ? ਹਰੇਕ ਕੰਮ ਬੰਦੇ ਨੂੰ ਆਉਂਦਾ ਹੋਣਾ ਚਾਹੀਦਾ। ਇੱਕ ਇਹ ਹੈ ਬੈਟਰੀ ਵਾਲੀ ਨਹੀਂ, ਮੈਂ ਤਾਂ ਲੈ ਜਾਇਆ ਕਰਾਂ।
ਕੀ ਕਰਾਂ ਵੀਰਪਾਲ, ਸਿੱਖਣ ਨੂੰ ਕਿਹੜਾ ਜੀ ਨਹੀਂ ਕਰਦਾ, ਸਾਰਾ ਦਿਨ ਕੰਮ ਤਾਂ ਲੋਟ ਨਹੀਂ ਆਉਂਦੇ, ਉਹ ਮਹਾਰਾਣੀ ਸਾਰਾ ਦਿਨ ਪਈ ਰਹਿੰਦੀ ਹੈਗੀ, ਨਾਲੇ ਹਜੇ ਆਰਡਰ ਮਾਰਦੀ ਹੈ ਮੇਰੇ ਤੇ।
ਓਹੋ, ਇੱਕ ਤਾਂ ਨਾ ਜਦੋਂ ਵੀ ਘਰੇ ਵੜੀਦਾ ਨਾ ਬਸ ਤੁਹਾਡਾ ਭਾਬੀ ਉਦੋਂ ਹੀ ਕਲੇਸ਼ ਸ਼ੁਰੂ ਹੋ ਜਾਂਦਾ। ਮਾਂ ਕਿੱਥੇ ਆ?
ਉਹ ਤਾਂ ਭੋਗ ਤੇ ਗਈ ਹੋਈ ਹੈ ਤੇ ਚਾਚੇ ਕੇ ਭੋਗ ਸੀਗਾ।
ਅੱਛਾ, ਤਾਂ ਹੀ ਫਿਰ ਬੁਰਾਈਆਂ ਜੀਆਂ ਕਰੀ ਜਾਂਦੀਆਂ ਉਹਦੀਆਂ। ਪਰ ਮਾਂ ਸਾਹਮਣੇ ਕਿਹੜਾ ਤੁਸੀਂ ਹਟਦੀਆਂ ਗਾ, ਤੁਸੀਂ ਵਗ ਜਾਂਦੀਆਂ ਇੱਕ ਅੱਧੀ, ਮਗਰੋਂ ਲੜੀਆਂ ਹੀ ਹੋਣਗੀਆਂ, ਹੋਰ ਤਾਂ ਤੁਸੀਂ ਚੱਜ ਦਾ ਕੰਮ ਤਾਂ ਕੋਈ ਕਰਿਆ ਨਹੀਂ ਹੋਣਾ।
ਮੈਂ ਕਿਹਾ ਤਾਂ ਸੀ ਮੰਮੀ ਨੂੰ, ਮੈਂ ਕਿਹਾ ਤੂੰ ਜੱਸੀ ਨੂੰ ਲੈ ਜਾ, ਮੈਂ ਕਿਹਾ ਮੈਂ ਕੰਮ ਕਰੀ ਜਾਂਦੀ ਹੈਗੀ। ਮੰਮੀ ਤਾਂ ਸਮਾਂ ਆਪ ਮੇਰੇ ਗੱਲ ਪੈ ਗਈ, ਜੇ ਉਹਨੂੰ ਕਹੇ ਫਿਰ ਕਾਹਨੂੰ ਲੜਾਈ ਪਵੇ, ਉਸ ਨੂੰ ਲੋੜ ਆ ਸਮਝਣ ਦੀ।
ਫਿਰ ਭਾਈ ਗਾਲੀ ਪੈਣਾਗਾ ਇੱਕ ਦੂਜੀ ਨੂੰ ਤਾਂ ਭਾਬੀ ਤੁਸੀਂ ਕਹੀ ਜਾਂਦੀਆਂ ਰਹਿਣੀਆਂ ਗਾ। ਕਦੇ ਗੱਲ ਮੰਨੀ ਆ ਵੀ ਹਾਂ ਭਾਈ ਮੈਨੂੰ ਕਹਿਤਾ ਮਾਂ ਨੇ ਤੇ ਚੱਲ ਮੈਂ ਮਾਂ ਦੀ ਗੱਲ ਮੰਨ ਲੈਣੀ ਆ, ਕਾਹਨੂੰ ਮੋੜਨੀ ਆ? ਜਾਂ ਉਹਨੇ ਕਦੇ ਕੋਈ ਗੱਲ ਮੰਨੀ ਆ? ਤੁਹਾਡਾ ਤਾਂ ਆਹੀ ਕੰਜਰ ਕਲੇਸ਼ ਰਹੂ- ਰਹੂਗਾ। ਨਾਲੇ ਉਦੋਂ ਤੈਨੂੰ ਕਿਹਾ ਸੀ ਵੀ ਭਾਈ ਆਪਦੀ ਭੈਣ ਦਾ ਰਿਸ਼ਤਾ ਕਰਾ ਦੇ ਵੀਰੇ ਨੂੰ।
ਵੀਰਪਾਲ, ਤੂੰ ਵੀ ਮੈਨੂੰ ਕਹਿਣ ਲੱਗ ਜਾਂਦੀ ਆ।
ਨਾਲੇ ਵਧੀਆ ਬਣਦੀ ਤੁਹਾਡੀ ਭੈਣਾਂ ਭੈਣਾਂ ਦੀ, ਹੁਣ ਇੱਕ ਦੂਜੀ ਨਾਲ ਡਹਿੜੇ ਮਰੀ ਜਾਓ। ਚਲ ਆ ਜਾ ਭਾਬੀ, ਇੱਥੇ ਤਾਂ ਆਹੀ ਕੰਜਰ ਕਲੇਸ਼ ਰਹੂ, ਜਾਨੀ ਆ ਮੈਂ ਤਾਂ।
ਤੂੰ ਆਪ ਹੀ ਗੱਲ ਛੇੜ ਲਈ, ਮੈਂ ਕਦੋਂ ਕਹਿੰਦੀ ਸੀ ਵੀ ਤੈਨੂੰ ਮੈਂ ਦੱਸਾਂ? ਆਪ ਹੀ ਤੈਨੂੰ ਪਤਾ ਚੰਗਾ ਭਲਾ ਵੀ ਸਾਰਾ ਦਿਨ ਮੈਂ ਹੀ ਕੰਮ ਕਰਦੀ ਆ, ਇਹ ਵੀ ਬਸ ਮੇਰੇ ਵੀ ਦੀ ਗੱਲ ਨਹੀਂ ਕੱਢੀ ਜਾਂਦੀ ਆ।